ਰਾਣੀ ਕਹਾਵਤ ਹੈ ਘਰ ਤਾਂ ਪੀਤੇ ਲੰਕਾ ਟਾਉਦਾ ਅੱਜ ਗੂੜ ਬਾਤੀ ਚਾਹਤਾ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਰ ਰੇਂਜ ਦੇਣ ਦਿੱਤਾ ਜੀ ਜੀ ਬੱਜਾ ਤੇ ਨਾਲ ਜਿਹੜੇ ਉਹ ਭਾਈ ਸ਼ਹੀਦਾਂ ਦੇ ਵਾਰਿਸ ਸੀਗੇ ਉਹਨਾਂ ਨੂੰ ਸ਼ੋਪਾ ਨਹੀਂ ਦੇਣ ਦਿੱਤਾ ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ ਪਰ ਸਿੰਘ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਦੇ ਜੀ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਆ ਤੇ ਜਿਹੜੇ ਸਿੱਖ ਮੋਤੀ ਸਰਕਾਰ ਨੇ ਜਨਤ ਦੇ ਵਿੱਚ ਰਤਾਨੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਤੇ ਪੰਜਾਬ ਦੇ ਵਿੱਚ ਅਸਾਸਿਨੇਟ ਤੇ ਸ਼ਹੀਦ ਕੀਤੇ ਹੈ ਸਿੱਖ ਕੌਮ ਉਹਨਾਂ ਦਾ ਖੰਡਨ ਕਰਦਾ ਇਹ ਤੁਸੀਂ ਸੁਣਿਆ ਹੋਊਗਾ ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ ਹੈ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ સ્ਨਾਣ ਇਸ਼ਨਾਨ ਕਿਹ ਹੈ ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਇੰਦਵਾਲ ਸਾਹਿਬ ਬੋਲੀ ਦੇ ਵਿੱਚ ਇਸਨਾਨ ਹੋਇਆ ਕਰਦੇ ਐ ਪਰ ਅੱਜ ਰੂਡ ਵੱਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ ਇੱਥੇ ਆ ਕੇ ਫਿਰ 6 ਤਰੀਕ ਨੂੰ ਜਿਹੜੇ ਅਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ ਸੁਖਾ ਸਿੰਘ ਮਹਿਤਾਬ ਸਿੰਘ ਨੇ ਸੰਤ ਜਰਨੈਲ ਸਿੰਘ ਭਿੰਡਾਰਵਾਲਿਆਂ ਨੇ ਹਜ਼ਾਰਾਂ ਸਿੱਖਾਂ ਨੇ ਬੀਪੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ ਉਹਦੇ ਵਿੱਚ ਸਾਰੀ ਰਕਾਬਟ ਪਾਣੀ ਇਹ ਬਿਲਕੁਲ ਸਿੱਖ ਮਜਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ ਮਰਿਆਦਾ ਦੇ ਖਿਲਾਫ ਹੈ ਔਰ ਅਸੀਂ ਇਸ ਦਾ ਖੰਡਨ ਕਰਦੇ ਹਾਂ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੈ ਉਹ ਅਕਾਲ ਤਖਤ ਸਾਹਿਬ ਦੀ ਰਵੈਤ ਨੂੰ ਭੰਗ ਕਰਦੇ ਹੈ ਔਰ ਅਕਾਲ ਤਗਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ ਮਾਨ ਸਾਹਿਬ ਇਸ ਦੇ ਵਿਦਿਆਰਥੀ ਦਾ ਨੇਰ ਆ ਰਹੇ ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲੇਆ باوجود ਰੂੜ ਵਧੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਦੇਣਾ ਚਾਹੁੰਦੇ ਅੱਜ ਤੋਂ ਉਮ ਕਾਮ ਦੇ ਨਾਲ ਮੰਤ ਦੇ ਮਨਾਇਆ ਹੈ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ ਖਾਲਸਾਣ ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ Hindu India Combined Treaty ਦੇ ਬਚਾਰੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਬਫਰ ਸਟੇਟ ਬਣੂਗੀ ਇਹ ਸਾਡਾ ਅੱਜ ਦਾ ਰਾਜ਼ਾ ਹੈ